ਆਓ ਦੋਸਤੋ, ਹੁਣ Poor Mindset ਵਾਲੇ ਲੋਕਾਂ ਦੀ ਇੱਕ ਹੋਰ ਐਗਜ਼ਾਮਪਲ ਦੇਖਦੇ ਹਾਂ। ਜੇ ਦੇਖਿਆ ਜਾਏ ਤਾਂ ਮਿਡਲ ਕਲਾਸ ਦੇ ਲੋਕ ਜ਼ਿਆਦਾਤਰ ਨੌਕਰੀਆਂ ਕਰਦੇ ਨੇ। ਨੌਕਰੀਆਂ ਕਰਨ ਦੇ ਲਈ ਜਾਂ ਤੇ ਉਹ ਵੱਡੇ ਸ਼ਹਿਰ ਦੇ ਵਿੱਚ ਜਾਂਦੇ ਨੇ ਜਾਂ ਫਿਰ ਆਪਣੇ ਨੇਟਿਵ ਪਲੇਸ ਤੋਂ ਦੂਰ ਜਾਂਦੇ ਨੇ, ਜਿੱਥੇ ਜਾ ਕੇ ਉਹਨਾਂ ਨੂੰ ਰੈਂਟ ਦੇ ਉੱਪਰ ਫਲੈਟ ਜਾਂ ਮਕਾਨ ਲੈਣਾ ਪੈਂਦਾ ਹੈ। ਪਰ ਜਿਵੇਂ ਹੀ ਲੋਕਾਂ ਦੇ ਕੋਲ ਪੈਸੇ ਆਉਣ ਲੱਗਦੇ ਨੇ, ਚਾਹੇ ਉਹ ਸੈਲਰੀ ਦੇ ਹੋਣ, ਚਾਹੇ ਉਹ ਕਿਸੇ ਹੋਰ ਤਰੀਕੇ ਨਾਲ ਹੋਣ, ਉਹ ਪਹਿਲਾਂ ਆਪਣੇ ਘਰ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਨੇ। ਸਾਰਿਆਂ ਨੂੰ ਆਪਣਾ ਘਰ ਖਰੀਦਣਾ ਵੀ ਚਾਹੀਦਾ ਹੈ, ਕਿਉਂਕਿ ਲੋਕਾਂ ਦੇ ਇਮੋਸ਼ਨਸ ਆਪਣੇ ਘਰ ਦੇ ਨਾਲ ਜੁੜੇ ਹੁੰਦੇ ਨੇ। ਆਪਣਾ ਘਰ ਤਾਂ ਆਪਣਾ ਹੀ ਹੁੰਦਾ, ਕਿਉਂਕਿ ਬਿਨਾਂ ਕਿਸੇ ਰੋਕ ਟੋਕ ਬੰਦਾ ਆਪਣੇ ਘਰ ਦੇ ਨਾਲ ਆਪਣੀ ਮਰਜ਼ੀ ਨਾਲ ਰਹਿ ਸਕਦਾ ਹੈ। ਆਪਣੇ ਫਿਊਚਰ ਬਜਟ ਤੇ ਪਲੈਨਿੰਗ ਨੂੰ ਮੁੱਖ ਰੱਖਦੇ ਹੋਏ ਤੁਹਾਨੂੰ ਕਾਹਲੀ ਨਹੀਂ ਕਰਨੀ ਚਾਹੀਦੀ ਘਰ ਖਰੀਦਣ ਦੇ ਲਈ। ਘਰ ਸਾਨੂੰ ਉਦੋਂ ਤੱਕ ਨਹੀਂ ਖਰੀਦਣਾ ਚਾਹੀਦਾ ਜਦੋਂ ਤੱਕ ਸਾਡੇ ਕੋਲ ਅੱਛੀਆਂ ਸੇਵਿੰਗਸ ਨਾ ਹੋ ਜਾਣ। ਆਓ ਅਸੀਂ ਇਸ ਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਜੇ ਅੱਜ ਦੇ ਜ਼ਮਾਨੇ 'ਚ ਤੁਸੀਂ 50 ਲੱਖ ਰੁਪਏ ਦਾ ਘਰ ਖਰੀਦਦੇ ਹੋ, ਜਿਸ ਦਾ ਵਿਆਜ ਤੁਸੀਂ 8% ਦੇ ਹਿਸਾਬ ਨਾਲ ਦਿੰਦੇ ਹੋ, ਤਾਂ ਵੀ 25 ਸਾਲਾਂ ਤੱਕ ਤੁਹਾਨੂੰ 38,500 ਰੁਪਏ ਦੇ ਕਰੀਬ ਕਿਸ਼ਤ ਦੇਣੀ ਪਏਗੀ। ਹਰ ਮਹੀਨੇ ਦਾ 38,500 25 ਸਾਲਾਂ ਤੱਕ 1 ਕਰੋੜ 15 ਲੱਖ ਰੁਪਏ ਦੀ ਰਕਮ ਬਣ ਜਾਏਗਾ, ਜਦ ਕਿ ਤੁਹਾਡੇ ਘਰ ਦੀ ਕੀਮਤ ਸੀ 50 ਲੱਖ ਰੁਪਏ ਅਤੇ 65 ਲੱਖ ਦੇ ਕਰੀਬ ਪੈਸੇ ਸਿਰਫ ਤੁਸੀਂ ਵਿਆਜ ਦੇ ਹੀ ਦੇ ਰਹੇ ਹੋ। ਇਸ ਤਰੀਕੇ ਦੇ ਨਾਲ ਤੁਹਾਡੀ ਆਪਣੀ ਮਿਹਨਤ ਦੀ ਕਮਾਈ ਸਾਰੀ ਵਿਆਜ ਉਤਾਰਨ 'ਚ ਹੀ ਨਿਕਲ ਜਾਏਗੀ। ਔਰ ਜੇ ਅਸੀਂ 25 ਸਾਲਾਂ ਦਾ ਹਿਸਾਬ ਲਾਈਏ ਤੇ 25 ਸਾਲ ਦੇ ਵਿੱਚ ਬੰਦੇ ਦੇ ਕਾਲੇ ਵਾਲਾਂ ਤੋਂ ਚਿੱਟੇ ਵਾਲ ਹੋ ਜਾਂਦੇ ਨੇ, ਪਰ ਫਿਰ ਵੀ ਵਿਆਜ ਨਹੀਂ ਨਿਕਲਦਾ। ਇਸ ਦੇ ਨਾਲ ਹੀ ਤੁਹਾਨੂੰ ਮੇਨਟੇਨੈਂਸ ਖਰਚਾ ਵੀ ਐਡ ਕਰਨਾ ਪਏਗਾ। ਜਿਵੇਂ ਅਸੀਂ ਕਾਰ ਵਾਲੀ ਐਗਜ਼ਾਮਪਲ 'ਚ ਸਮਝਿਆ ਸੀ ਕਿ ਕਾਰ ਨੂੰ ਪੈਟਰੋਲ ਚਾਹੀਦਾ ਔਰ ਮੇਨਟੇਨੈਂਸ ਚਾਹੀਦੀ, ਇੰਸ਼ੋਰੈਂਸ ਚਾਹੀਦੀ, ਇਹ ਕੁਝ ਚੀਜ਼ਾਂ ਘਰ ਵਾਲੀ ਐਗਜ਼ਾਮਪਲ 'ਚ ਵੀ ਸੈੱਟ ਹੁੰਦੀਆਂ ਨੇ। ਤੁਹਾਨੂੰ ਘਰ ਦੇ ਵਿੱਚ ਇੰਸ਼ੋਰੈਂਸ ਚਾਹੀਦੀ, ਅਗਰ ਕੁਝ ਮਿਸ ਹੈਪਨਿੰਗ ਹੋ ਜੇ ਤੇ ਤੁਹਾਡਾ ਜਿਹੜਾ ਵਿਆਜ ਹੈ ਉਹ ਤੁਹਾਡੇ ਬੱਚੇ ਜਾਂ ਤੁਹਾਡੇ ਰਿਸ਼ਤੇਦਾਰ ਨਾ ਚੁਕਾਉਂਦੇ ਰਹਿਣ। ਇਸ ਦੇ ਨਾਲ ਨਾਲ ਤੁਹਾਨੂੰ ਘਰ ਦੀ ਮੇਨਟੇਨੈਂਸ ਵੀ ਕਰਾਉਣੀ ਪਏਗੀ। ਜੇ ਅਸੀਂ ਇਸ ਦਾ ਪੂਰਾ ਹਿਸਾਬ ਲਾਈਏ ਤਾਂ 38,500 ਨਹੀਂ, ਤੁਸੀਂ 38,500 ਦੇ ਵਿੱਚ 10,000 ਹੋਰ ਐਡ ਕਰੋ, ਜਿਹੜੀ ਮੇਨਟੇਨੈਂਸ ਔਰ ਤੁਹਾਡੀ ਇੰਸ਼ੋਰੈਂਸ ਹੋਏਗੀ।